ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਉੱਚੇ ਮਾਡਲਾਂ ਦੇ, ਨੀਵੇਂ ਮਾਡਲਾਂ ਦੇ ਟਰੈਕਟਰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਨੂੰ ਐਂਡ ਤੱਕ ਬਾਈ ਲਾਜ਼ਮੀ ਦੇਖੋ। ਇਹ ਆਪਣਾ ਲਾਈਵ ਚੱਲ ਰਿਹਾ ਬਾਈ ਜੀ ਟਰੈਕਟਰ ਬਰਨਾਲਾ ਮੰਡੀ ਦੇ ਵਿੱਚੋਂ। ਮਿੱਤਰੋ, ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਆ, ਸਬਜ਼ੀ ਮੰਡੀ ਦੇ ਉੱਪਰ ਜਮਾਂ ਕੋਲੇ ਹੈਗੀ। ਤੇ ਆ ਜਾਓ ਬਾਈ ਮੰਡੀ ਦੇ ਵਿੱਚ, ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਗਾ, ਵਧੀਆ ਟਰੈਕਟਰ ਆਏ ਵੇ ਆ, ਦਿਖਾਵਾਂਗੇ ਤੁਹਾਨੂੰ ਟਰੈਕਟਰ। ਤੇ ਆਪਣੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਭਰਾਵੋ, ਤੇ ਇੰਨੀ ਕੁ ਮਿਹਰਬਾਨੀ ਲਾਜ਼ਮੀ ਕਰ ਦਿਓ ਬਾਈ ਜੀ। ਦੇਖੋ ਟਰੈਕਟਰ ਦਿਖਾਉਣਾ ਤੁਹਾਨੂੰ ਪਹਿਲਾ। ਲਓ ਜੀ ਮਿੱਤਰੋ, ਟਰੈਕਟਰ ਦੇਖੋ, ਪਹਿਲਾ ਟਰੈਕਟਰ ਆ ਗਿਆ ਜੀ ਜੌਂਡੀਅਰ, ਦੇਖ ਸਕਦੇ ਹੋ ਜੀ ਪਹਿਲਾ ਟਰੈਕਟਰ ਜੌਂਡੀਅਰ। ਮੈਨੂੰ ਮਾੜੀ ਸੈਟਿੰਗ ਕਰ ਲੈਂਦੇ ਜੀ ਸੈਟਿੰਗ, ਤੇ ਸੈਟਿੰਗ ਆਪਣੀ ਹੋ ਗਈ। ਤੇ ਤੁਸੀਂ ਟਰੈਕਟਰ ਦੇਖੋ ਜੀ। ਲਓ ਜੀ ਮਿੱਤਰੋ, ਦੇਖੋ ਜੀ ਜੌਂਡੀਅਰ ਟਰੈਕਟਰ ਆ ਗਿਆ ਜੀ, ਜੌਂਡੀਅਰ ਟਰੈਕਟਰ ਹੈ ਜੀ। ਚਾਰੇ ਟਾਇਰ ਵਧੀਆ ਤੁਹਾਡੇ ਸਾਹਮਣੇ ਆ, ਚਾਰੇ ਟਾਇਰ ਪੂਰੇ ਸਿਰੇ ਦੇ ਆ ਜੀ, ਐਮ ਆਰ ਐਫ ਦੇ ਟਾਇਰ ਹੈ ਜੀ। ਤੇ ਸਮੇਤ ਟਰਾਲੀ ਵਿਕਾਊ ਆ ਜੀ, ਟਰਾਲੀ ਦਾ ਰੇਟ ਦੋ ਲੱਖ ਪੈਂਤੀ ਹਜ਼ਾਰ ਹੈ। ਮਿੱਤਰੋ, ਟਰਾਲੀ ਦੇਖੋ ਬਹੁਤ ਸੋਹਣੀ ਹੈ ਜੀ, ਟਰੈਕਟਰ ਜੌਂਡੀਅਰ ਹੈ ਜੀ, ਦੇਖ ਸਕਦੇ ਹੋ। ਤੇ ਡਿਸਟ੍ਰੀਬਿਊਟਰ ਲੱਗਿਆ ਜੀ, ਟਾਇਰ ਵਧੀਆ ਪਿਆ ਟਰੈਕਟਰ ਦੇ, ਟੈਂਕੀ ਟੂੰਕੀ ਸਾਫ਼ ਪਈ ਹੈ ਜੀ, ਦੇਖ ਸਕਦੇ ਹੋ ਜੀ। ਮਰਗਾੜ ਵਧੀਆ ਪਿਆ ਟਰੈਕਟਰ ਦੇ ਮਿੱਤਰੋ, ਦੇਖ ਸਕਦੇ ਹੋ। ਛਤਰੀ ਵਧੀਆ ਪਈ ਹੈ ਜੀ ਲੱਗੀ, ਨਵੀਂ ਨਵੇਂ ਵਰਗੀ ਛਤਰੀ ਹੈ ਜੀ, ਦੇਖ ਸਕਦੇ ਹੋ ਜੀ। ਸ਼ੌਕੀਨ ਬੰਦੇ ਦਾ ਟਰੈਕਟਰ ਰੱਖਿਆ ਹੋਇਆ ਇਹ, ਤੇ ਨਾਲ ਦੀ ਸੀਟ ਆ ਜੀ, ਦੇਖ ਸਕਦੇ ਹੋ ਬਾਈ ਜੀ। ਮੀਟਰ ਚੱਲਿਆ ਹੋਇਆ ਤੁਸੀਂ ਆਪ ਦੇਖ ਸਕਦੇ ਹੋ। ਸਟੀਅਰਿੰਗ ਪ੍ਰੈਸ਼ਰ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਈ ਵੀਡੀਓ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਮੂਹਰੇ ਵੇਟ ਧਰੇ ਪਏ ਆ ਜੀ ਟਰੈਕਟਰ ਦੇ, ਜੌਂਡੀਅਰ ਦੇ ਟੌਪ ਮਾਡਲ ਹੈ ਜੀ, ਦਸ ਦੋ ਹਜ਼ਾਰ ਦਸ ਮਾਡਲ ਆ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ, ਯਾਨੀ ਕਿ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਜੌਂਡੀਅਰ ਜੀ, ਤਰਵੰਜਾ ਦਸ, ਤਰਵੰਜਾ ਦਸ ਬਾਈ ਜੀ। ਕਲਰ ਵੀਲ ਟੂ ਦੇਖ ਸਕਦੇ ਹੋ ਜੀ, ਕਾਲੇ ਢਿੱਡ ਵਾਲਾ ਜੀ, ਸਾਈਡ ਗੇਅਰ ਆ, ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਮਿੱਤਰੋ, ਟਰਾਲੀ ਬੰਨੇ ਵੀ ਮਾੜਾ ਜਿਹਾ ਨਿਗਾਹ ਮਾਰ ਲਓ।
ਟਰਾਲੀ ਬਿਨਾਂ ਜੈਕ ਤੋਂ ਹੈ ਜੀ, ਦੇਖ ਸਕਦੇ ਹੋ ਜੀ ਟਰਾਲੀ। ਦੂਜਾ ਵੀ ਟਰੈਕਟਰ ਵੀ ਆਪਣੇ ਕੋਲ ਜੌਂਡੀਅਰ ਹੈਗਾ ਜੀ, ਦੇਖ ਸਕਦੇ ਹੋ ਜੌਂਡੀਅਰ ਦੂਜਾ ਟਰੈਕਟਰ ਵੀ। ਇਹਦੇ ਬਾਈ ਵੀਲ ਨਵੇਂ ਪਏ ਵੇ ਆ, ਦੇਖ ਸਕਦੇ ਹੋ। ਟਰੈਕਟਰ ਇਹ ਵੀ ਸੋਹਣਾ ਜੀ। ਦੇਖੋ ਮਿੱਤਰੋ, ਉਹ ਲਾਲ ਜਿਹਾ ਤੀਰ ਜਿਹਾ ਵੀ ਲੱਗਿਆ ਹੋਇਆ ਤੇ ਤੇ ਇਹਦੇ ਡੈਕ ਡੁੱਕ ਲੱਗੇ ਹੋਏ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਡਰਾਵਲ ਪਾਈ ਹੈ ਜੀ ਮਗਰ, ਡਰਾਵਲ ਦੂਜੇ ਦੇ ਵੀ ਪਾਈ ਸੀ, ਦੇਖ ਸਕਦੇ ਹੋ। ਇਹ ਮਾਡਲ ਉੱਚਾ ਜੀ, ਤਰਵੰਜਾ ਦਸ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਬਾਈ ਕਾਲਰ ਸਵਿਫਟ ਥ੍ਰੀ ਹੈ, ਵੀ ਥ੍ਰੀ ਹੈ, ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਸੋਹਣਾ ਬਾਈ, ਟਰੈਕਟਰ ਹੋਰ ਵੀ ਆਈ ਜਾਂਦੇ ਹਲੇ। ਟਰੈਕਟਰ ਦੇਖ ਲਓ ਜੀ, ਟਰੈਕਟਰ ਬਹੁਤ ਵਧੀਆ ਜੀ। ਮਾਡਲ ਸਤਾਰਾਂ ਜੀ ਇਹ, ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਇਹਦੇ। ਬਾਈ ਵੇਟ ਉਤਰੇ ਹੋਏ ਮੂਹਰੇ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਨਾਲ ਦੇ ਵੇਟ ਹੈ ਜੀ। ਦੇਖੋ ਵੀਡੀਓ ਦੇ ਵਿੱਚ ਪਾਵਰ ਸਟੀਅਰਿੰਗ ਹੈ ਜੀ। ਟਾਇਰ ਵਧੀਆ ਪਏ ਜੀ ਟਰੈਕਟਰ ਦੇ, ਟਾਇਰ ਬਿਲਕੁਲ ਪੂਰੇ ਸੋਹਣੇ ਪਏ ਆ ਬਾਈ। ਕਮੈਂਟ ਕਰਿਓ ਲਾਜ਼ਮੀ, ਵੀਡੀਓ ਸ਼ੇਅਰ ਕਰਿਓ। ਡੈਕ ਬਹੁਤ ਵਧੀਆ ਲੱਗਿਆ ਹੋਇਆ ਜੀ, ਨਾਲ ਹੀ ਆ ਡੈਕ ਦੇਣਾ ਬਾਈਆਂ ਨੇ, ਦੇਖ ਸਕਦੇ ਹੋ ਜੀ। ਸੋਲਾਂ ਦੇ ਟਾਇਰ ਆ ਬਾਈ ਗੁੱਡੀਅਰ ਦੇ। ਬਹੁਤ ਹੀ ਅੱਛਾ ਟਰੈਕਟਰ ਹੈ ਜੀ, ਜਿਹਨੇ ਲੈਣਾ ਜੀ, ਹਰੇ ਢਿੱਡ ਵਾਲਾ ਟਰੈਕਟਰ ਹੈ, ਜੌਂਡੀਅਰ ਤਰਵੰਜਾ ਦਸ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel farmer king ਉਨਾਹਠ ਗਿਆਰਾਂ ਜੀ। ਬਹੁਤ ਅੱਛੇ ਅੱਛੇ ਟਰੈਕਟਰ ਪਹੁੰਚੇ ਜੀ ਮੰਡੀ ਦੇ ਵਿੱਚ। ਲਓ ਵੀ ਇੱਕ ਹੋਰ ਆ ਗਿਆ ਇੱਧਰ, ਅਰਜਨ ਟਰੈਕਟਰ ਆ ਗਿਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ। ਇਸ ਪੋਲੋ ਦੇ ਟਾਇਰ ਪਏ ਹੋਏ ਜੀ, ਅਪੋਲੋ ਦੇ ਟਾਇਰ ਹੈ ਜੀ। ਛਾਤਰੀ ਵਧੀਆ ਲੱਗੀ ਵੀ ਹੈ ਜੀ, ਦੇਖ ਸਕਦੇ ਹੋ ਦੂਜੀ। ਲਓ ਜੀ ਮਿੱਤਰੋ, ਟਰੈਕਟਰ ਜਮਾ ਨਵਿਆਂ ਵਰਗੇ ਪਿਆ ਹੈਗਾ ਤੇ ਲਾਈਟਾਂ ਲੂਟਾਂ ਵਧੀਆ ਜੀ, ਚੌਟਾ ਚੌੜਾ ਹੈ, ਦੇਖ ਸਕਦੇ ਹੋ ਜੀ। ਅਰਜਨ ਨੋਵੋ ਛੇ ਸੌ ਪੰਜ D I deluxe, D X deluxe ਹੈ ਜੀ ਟਰੈਕਟਰ ਇਹ। ਤੇ ਪੌੜੀਆਂ ਪੌੜੀਆਂ ਵਧੀਆ ਚੜ੍ਹਨ ਨੂੰ, ਦੇਖ ਸਕਦੇ ਹੋ। ਟਾਇਰ ਮੋਟੇ ਆ ਜੀ, ਮੂਹਰਲੇ ਟਾਇਰ ਮੋਟੇ ਪਏ ਵੇ ਆ, ਬੰਪਰ ਲੱਗਿਆ। ਬਰਨਾਲੇ ਦਾ ਨੰਬਰ ਹੈ ਜੀ, ਪੀ ਬੀ ਉੱਨੀ ਚ ਪੰਜ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ, ਪੰਜ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ। ਦੇਖੋ ਜੀ, ਮਾਡਲ ਦੋ ਹਜ਼ਾਰ ਉੱਨੀ ਹੈ। ਦੇਖੋ ਜੀ, ਪੰਜ ਲੱਖ ਪਚਵੰਜਾ ਹਜ਼ਾਰ ਰੇਟ ਹੈ ਤੇ ਬਰਨਾਲੇ ਦਾ ਨੰਬਰ ਹੈ ਜੀ, ਦੇਖ ਸਕਦੇ। ਪਾਵਰ ਸਟੀਅਰਿੰਗ ਹੈ ਟਰੈਕਟਰ, ਬਹੁਤ ਅੱਛਾ ਟਰੈਕਟਰ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਰਮ ਰਮ ਬਹੁਤ ਵਧੀਆ ਪਏ ਟਰੈਕਟਰ ਦੇ, ਸੋਲਾਂ ਦੇ ਟਾਇਰਾਂ 'ਚ ਹੈ ਜੀ। ਆ ਜਾਓ ਮਿੱਤਰੋ, ਇੱਧਰ ਇੱਕ ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਇਹ ਵਧੀਆ ਟਰੈਕਟਰ ਹੈ ਜੀ। ਦੋ ਹਜ਼ਾਰ ਛੇ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ, ਦੇਖ ਸਕਦੇ ਹੋ ਜੀ। ਪੰਜਾਬ ਨੰਬਰ ਹੈ, ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ, ਟਰੈਕਟਰ ਸੋਹਣਾ ਬਾਈ। ਚਾਰੇ ਟਾਇਰ ਵਧੀਆ ਟਰੈਕਟਰ ਦੇ, ਸੀਆਟ ਦੇ ਟਾਇਰ ਹੈ ਜੀ ਮਗਰਲੇ, ਸੈਂਟਰ ਗੇਅਰ ਹੈ ਜੀ। ਟਮਾਟਰ ਅੱਠ ਸੌ ਪਚਵੰਜਾ ਐਫ ਈ ਦੇਖੋ ਜੀ ਟਰੈਕਟਰ ਪਿੱਛੋਂ ਦੇਖੋ, ਟਰੈਕਟਰ ਸੋਹਣਾ, ਪਾਸਿੰਗ ਇਹਦੀ ਹੋ ਸਕਦੀ ਹੈ ਜੀ ਟਰੈਕਟਰ ਦੀ, ਦੇਖ ਸਕਦੇ ਹੋ ਹੋਊਗੀ ਪਾਸਿੰਗ। ਲੋ ਵੀ ਲੀਲਾ ਸਵਰਾਜ ਆ ਗਿਆ ਸੱਤ ਸੌ ਪੈਂਤੀ ਜੀ। ਟਰੈਕਟਰ ਇਹ ਵੀ ਸੋਹਣਾ ਜੀ, ਦੇਖ ਸਕਦੇ ਹੋ ਬਈ। ਬਾਰਾਂ ਚਾਰ ਅਠਾਈ ਦੇ ਟਾਇਰਾਂ 'ਚ ਹੈ। ਦੇਖੋ ਟਾਇਰ ਵਧੀਆ ਪਏ ਆ, ਸੈਂਟਰ ਗੇਅਰ ਆ। ਲਓ ਜੀ ਮਿੱਤਰੋ, ਬੰਪਰ ਲੱਗਿਆ ਕੰਪਨੀ ਵਾਲਿਆਂ ਦਾ ਜਿਹੋ ਜਿਹਾ ਹੈ, ਵਧੀਆ ਟਰੈਕਟਰ ਹੈ ਜੀ। ਜੇ ਕਿਸੇ ਨੇ ਲੈਣਾ ਤਾਂ ਸੰਪਰਕ ਕਰਿਓ, ਸਾਨੂੰ ਫੋਨ ਨੰਬਰ ਦੇਵਾਂਗੇ ਵਿੱਚ। ਲਓ ਜੀ ਮਿੱਤਰੋ, ਸੱਤ ਸੌ ਪੈਂਤੀ ਟਰੈਕਟਰ ਹੈ ਜੀ। ਇਹਦਾ ਰੇਟ ਤੁਹਾਨੂੰ ਦੱਸਦੇ ਹਾਂ ਜੀ। ਮਾਡਲ ਅਠਾਨਵੇਂ ਹੈ ਜੀ, ਰੇਟ ਇੱਕ ਲੱਖ ਪੈਂਹਠ ਹਜ਼ਾਰ ਹੈ ਜੀ। ਮਾਡਲ ਅਠਾਨਵੇਂ ਹੈ, ਰੇਟ ਇੱਕ ਲੱਖ ਪੈਂਹਠ ਹਜ਼ਾਰ। ਲਓ ਮਿੱਤਰੋ, ਜੌਂਡੀਅਰ ਹੋਰ ਆ ਗਿਆ ਤਰਵੰਜਾ ਦਸ, ਦੋ ਹਜ਼ਾਰ ਨੌ ਮਾਡਲ ਹੈ ਜੀ। ਪੰਜ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ, ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਜੀ। ਪਾਵਰ ਸਟੀਅਰਿੰਗ ਹੈ, ਕਾਲੇ ਢਿੱਡ ਵਾਲਾ। ਲਓ ਜੀ ਮਿੱਤਰੋ, ਵਧੀਆ ਬਾਈ ਧਰਿਆ ਹੋਇਆ ਹਰਾ ਹਰਾ ਜਿਹਾ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਚੜ੍ਹਨ ਵਾਲਾ ਵਧੀਆ, ਸਾਈਡ ਗੇਅਰ ਹੈ ਜੀ। ਇਹ ਮੀਟਰ ਮੂਟਰ ਕਰੋ ਚੈੱਕ। ਲਓ ਮਿੱਤਰੋ, ਟਾਇਰ ਹੈਗੇ ਇਹਦੇ ਅੱਧਿਓਂ ਵੱਧ ਆ ਥੋੜ੍ਹੇ ਜਿਹੇ, ਦੇਖ ਸਕਦੇ ਹੋ ਵੀ ਟਰੈਕਟਰ ਸੋਲਾਂ ਦੇ ਟਾਇਰ ਪਾਏ ਵੇ ਆ, ਨੌ ਅਠਾਈ ਦੇ। ਨਾਲ ਦੇਖੋ ਜੀ, ਹੁਣ ਮਾਡਲ ਮੋਡਲ ਦੱਸਦੇ ਆ ਟਰੈਕਟਰ, ਇਹ ਮਾਡਲ ਮੋਡਲ ਤੁਹਾਨੂੰ ਦੱਸਦੇ ਆ ਵੀ ਕਿੰਨਾ। ਦੇਖੋ ਜੀ, ਟਰੈਕਟਰ ਵਧੀਆ ਜੀ, ਦੋ ਹਜ਼ਾਰ ਨੌ ਮਾਡਲ, ਪੰਜ ਪੰਦਰਾਂ ਰੇਟ ਹੈ ਬਾਈ। ਬਾਈ ਦੇਖੀ ਜਾਂਦੇ ਟਰੈਕਟਰ ਨੂੰ। ਲਓ ਵੀ ਸੋਨਾਲੀਕਾ ਆ ਗਿਆ ਜੀ, ਸੋਨਾਲੀਕਾ ਸੱਤ ਸੌ ਪੰਜਾਹ, ਚਾਰ ਸਿਲੰਡਰ ਹੈ, ਸਾਈਡ ਗੇਅਰ ਹੈ ਜੀ। ਟਾਇਰ ਹੈਗੇ ਜੀ ਇਹਦੇ ਪਚਾਨਵੇਂ ਪੈਸੇ, ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ। ਮਰਗਾਟ ਵਧੀਆ ਪਿਆ ਵਿੱਚੋਂ, ਦੇਖ ਸਕਦੇ ਹੋ ਜੀ। ਸੋਨਾਲੀਕਾ ਸੱਤ ਸੌ ਪੰਜਾਹ, ਇਹ ਪਾਵਰ ਹੈ ਨਹੀਂ ਜੀ, ਇਹ ਪਾਵਰ ਸਟੀਅਰਿੰਗ ਹੈ ਨਹੀਂ। ਟਰੈਕਟਰ ਵਧੀਆ ਜੀ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ ਸੋਨਾਲੀਕਾ। ਦੇਖੋ ਬਈ ਵੀਡੀਓ। ਲਓ ਮਿੱਤਰੋ, ਟਰੈਕਟਰ ਸੋਹਣਾ ਬਈ, ਘੈਂਟ ਹੈ ਕੰਮ, ਛਾਤਰੀ ਲੱਗੀ ਆ, ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਹੈ ਜੀ, ਚੌਦਾਂ ਨੌ ਅਠਾਈ ਦੇ, ਸਾਈਡ ਗੇਅਰ ਹੈ ਜੀ। ਟਰੈਕਟਰ ਵਧੀਆ ਜੀ, ਬੈਟਰੀ ਬੂਟਰੀ ਧਰੀ ਵਧੀਆ, ਦੇਖ ਸਕਦੇ। ਸੱਤ ਸੌ ਪੰਜਾਹ ਸੋਨਾਲੀਕਾ। ਅੱਠ ਸੌ ਪਚਵੰਜਾ ਸਵਰਾਜ ਆ ਗਿਆ ਜੀ ਭਾਗਾਂ ਵਾਲਾ। ਦੇਖੋ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਐਮ ਆਰ ਐਫ ਦੇ ਚਾੜੇ ਵੇ ਆ ਜੀ, ਬਿਲਕੁਲ ਨਵੇਂ, ਤੇਰਾਂ ਸੌ ਅਠਾਈ ਦੇ ਟਮਾਟਰੀ ਟਮਾਟਰੀ, ਦੇਖ ਸਕਦੇ ਹੋ ਬਈ। ਟਰੈਕਟਰ ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੇਟ ਕਰਦੇ ਆ ਬਾਈ। ਮੁੜਵੇਂ ਹਿੱਸੇ 'ਚ ਟਰੈਕਟਰ, ਸੈਂਟਰ ਗੇਅਰ ਹੈ ਜੀ। ਦੇਖੋ ਜੀ, ਡਰਾਵਲ ਨਾਲ ਹੈ, ਛਾਤਰੀ ਹੈ ਨਹੀਂ ਜੀ। ਟਰੈਕਟਰ ਸੋਹਣਾ ਬਈ, ਟਾਇਰ ਦੇਖੋ ਵਧੀਆ ਪਏ ਵੇ ਟਾਇਰ।
ਲਓ ਜੀ ਮਿੱਤਰੋ, ਉਹ ਪਚਾਸੀ ਦਾ ਦੋ ਹਜ਼ਾਰ ਪੰਜ ਮਾਡਲ। ਇੱਕ ਜੌਂਡੀਅਰ ਹੋਰ ਆ ਗਿਆ ਜੀ, ਇਹਦੇ ਵੀ ਡੀਜੇ ਡੂਜੇ ਲੱਗੇ ਆ, ਦੇਖ ਸਕਦੇ ਹੋ ਜੀ। ਗੁੱਡੀਅਰ ਦੇ ਟਾਇਰ ਆ। ਟਰੈਕਟਰ ਦੇਖੋ ਜੀ, ਮਗਰ ਦਿਖਾਉਣੇ ਤੁਹਾਨੂੰ, ਮਗਰ ਵੀ ਦਿਖਾਉਣੇ ਆ ਬਈ। ਟਰੈਕਟਰ ਦਾ ਮਗਰਲਾ ਹਿੱਸਾ ਤੁਸੀਂ ਦੇਖੋ। ਲਓ ਜੀ, ਪੀਟੀਓ ਪੂਟੀਓ ਵਧੀਆ ਪਈ ਹੈ, ਦੇਖ ਸਕਦੇ ਹੋ। ਇੱਧਰ ਆ ਲੱਗੇ ਹੋਏ ਆ ਜ਼ਿਮੀਂਦਾਰਾਂ ਵਾਲੇ, ਪੰਜਾਬ ਜ਼ਿਮੀਂਦਾਰ ਵਾਲੇ, ਦੇਖ ਸਕਦੇ ਲਿਖਿਆ ਹੋਇਆ ਟਰੈਕਟਰ ਦੇ। ਹੁੱਕ ਹੱਕ ਵਧੀਆ ਜੀ ਟਰੈਕਟਰ ਦੀ। ਦੇਖੋ ਜੀ, ਟਾਇਰ ਨੱਬੇ ਪੈਸੇ, ਘੈਂਟ ਆ ਟਰੈਕਟਰ। ਖੜਿਆ ਬਾਈ ਹੋਰੀ, ਕਾਲੇ ਢੱਡ ਵਾਲਾ, ਕਾਲੇ ਢੱਡ ਵਾਲਾ ਜੀ। ਸਾਈਡ ਗੇਅਰ, ਮੀਟਰ ਮੂਟਰ ਦੇਖੋ ਜੀ, ਕਰੋ ਚੈੱਕ। ਕਿਆ ਬਾਤ ਹੈ ਬਈ। ਲਓ ਜੀ, ਤਾਂ ਹਰਾ ਹਰਾ ਪਿਆ ਦੇਖੋ, ਟਾਇਰ ਵਧੀਆ ਪਏ ਆ। ਜੌਂਡੀਅਰ ਮੂਹਰੇ ਬੈਟਰੀ ਆ, ਵਧੀਆ ਟਰੈਕਟਰ ਆ ਬਈ ਜੇ ਲੈਣਾ ਕਿਸੇ ਨੇ। ਟੌਪ ਮਾਡਲ ਗਿਆਰਾਂ ਦੋ ਹਜ਼ਾਰ ਗਿਆਰਾਂ, ਪੰਜ ਲੱਖ ਪੱਚੀ, ਬਾਕੀ ਮੌਕੇ ਤੇ ਹੋ ਜੂ, ਬਾਕੀ ਮੌਕੇ ਤੇ ਹੋ ਜੂ ਜੀ। ਟਰੈਕਟਰ ਸੋਹਣਾ ਪਿਆ ਜੀ, ਦੇਖ ਸਕਦੇ ਹੋ ਵੀਡੀਓ। ਮਰਗਾੜ ਮਰਗੂੜ ਚੰਗੇ ਆ ਜੀ ਵਿੱਚੋਂ, ਦੇਖ ਸਕਦੇ ਹੋ। ਗੁੱਡੀਅਰ ਇਹ ਟਾਇਰ ਆ ਜੀ ਸੋਲਾਂ ਦੇ ਪਏ ਵੇ। ਟਰੈਕਟਰ ਸੋਹਣਾ ਬਈ, ਟਰੈਕਟਰ ਮੰਡੀ ਬਰਨਾਲਾ। ਲਓ ਜੀ ਮਿੱਤਰੋ, ਰੌਣਕਾਂ ਲੱਗੀਆਂ ਪਈਆਂ ਮੰਡੀ 'ਚ, ਦੇਖ ਸਕਦੇ ਹੋ ਟਰੈਕਟਰ ਆਈ ਜਾਂਦੇ ਆ। ਇੱਕ ਜੌਂਡੀਅਰ ਆ ਸੀ ਦੋ ਹਜ਼ਾਰ ਛੇ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ। ਦੇਖੋ ਬਈ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ। ਟਰੈਕਟਰ ਵਧੀਆ ਜੀ, ਤਰਵੰਜਾ ਦਸ ਹੈ, ਘੋੜਾ ਬੰਪਰ ਲੱਗਿਆ, ਪਾਵਰ ਸਟੀਅਰਿੰਗ ਹੈ ਜੀ। ਦੇਖੋ ਜੀ, ਡੈਕ ਲੱਗਿਆ ਤੇ ਬੀ ਕੇ ਟੀ ਦੇ ਟਾਇਰ ਹੈ ਜੀ, ਸਾਈਡ ਗੇਅਰ ਹੈ, ਕਾਲਾ ਢੱਡਾ ਜੀ ਟਰੈਕਟਰ ਦਾ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਜੀ। ਵਧੀਆ ਪਿਆ ਬਾਈ ਟਰੈਕਟਰ, ਹਾਲਤ ਹੂਲਤ ਦੇਖ ਸਕਦੇ ਹੋ ਜੀ। ਸਾਰਾ ਟਰੈਕਟਰ ਵਧੀਆ ਜੀ, ਜੌਂਡੀਅਰ ਤਰਵੰਜਾ ਦਸ, ਦੇਖ ਸਕਦੇ ਹੋ। ਮਰਗਾੜ ਮਰਗੂਟ ਵਧੀਆ ਪਏ ਆ। ਲਓ ਮਿੱਤਰੋ, ਚੱਕ ਲਓ ਕਰਾ ਕੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਬੀ ਕੇ ਟੀ ਦੇ ਟਾਇਰ ਹੈ ਜੀ, ਡਰਾਈਵਰ ਡਰੂਬਲ ਵਧੀਆ ਪਾਈ ਵੀ ਹੈ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਮੰਡੀ ਬਹੁਤ ਭਰੀ ਹੈ ਜੀ, ਦੇਖ ਸਕਦੇ ਹੋ ਬਈ ਵੀਡੀਓ। ਲਾਈਟਾਂ ਲੂਟਾਂ ਨਵੀਆਂ ਲੱਗੀਆਂ ਹੋਈਆਂ, ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ ਜੀ। ਤੇ ਦੇਖੋ ਜੀ, ਰੌਣਕਾਂ ਬਹੁਤ ਲੱਗੀਆਂ ਹੋਈਆਂ। ਲਓ ਵੀ ਮਿੱਤਰੋ, ਇੱਕ ਟਰੈਕਟਰ ਹੋਰ ਆ ਗਿਆ, ਦੇਖ ਸਕਦੇ ਹੋ ਸੋਨਾਲੀਕਾ, ਸੋਨਾਲੀਕਾ ਟਰੈਕਟਰ ਹੈ ਜੀ। ਤੇ ਬਈ ਟਾਇਰ ਤੁਸੀਂ ਦੇਖ ਸਕਦੇ ਹੋ ਜੀ, ਟਾਇਰ ਇਹਦੇ ਜੀ ਪੰਤਾਲੀ ਕੁ ਪੈਸੇ ਹੈ। ਸੱਤ ਸੌ ਪੰਜਾਹ ਸੋਨਾਲੀਕਾ ਜੀ। ਦੇਖੋ ਬਈ ਟਰੈਕਟਰ, ਸਾਈਡ ਗੇਅਰ ਹੈ ਜੀ, ਬਹੁਤ ਘੈਂਟ ਟਰੈਕਟਰ ਹੈ ਜੀ, ਚਾਰ ਸਿਲੰਡਰ ਦੇਖ ਸਕਦੇ ਹੋ ਜੀ। ਟਰੈਕਟਰ ਸੱਤ ਸੌ ਪੰਜਾਹ ਬਹੁਤ ਹੀ ਅੱਛਾ ਟਰੈਕਟਰ ਹੈ, ਘੈਂਟ ਹੈ ਜੀ ਕੰਮ। ਡੀ ਆਈ ਸੱਤ ਸੌ ਪੰਜਾਹ ਸੋਨਾਲੀਕਾ, ਅੱਠ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ।
ਵੇਚਿਆ ਲੱਗਦਾ ਬਾਹਰ ਜਿਹੜਾ ਹੁਣ ਲੈਣ ਆ ਗਿਆ।
ਦੇਖੋ ਬਈ ਟਰੈਕਟਰ, ਪਾਵਰ ਸਟੀਅਰਿੰਗ ਹੈ ਨਹੀਂ ਇਹ, ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ, ਘੈਂਟ ਹੈ ਜੀ ਕੰਮ। ਐਮ ਆਰ ਐਫ ਦੇ ਟਾਇਰ ਹੈ, ਟਰੈਕਟਰ ਸੋਹਣਾ, ਦੇਖ ਸਕਦੇ ਹੋ ਜੀ ਵੀਡੀਓ। ਸਾਈਡ ਗੇਅਰ ਹੈ ਜੀ, ਟਰੈਕਟਰ ਬਹੁਤ ਵਧੀਆ ਜੀ। ਲਓ ਜੀ, ਫੋਨ ਨੰਬਰ ਬੋਲੇ ਪਿੰਦੀ।
ਅਠਾਨਵੇਂ ਤਿੰਨ ਸੌ ਇੱਕੀ ਤਿੰਨ ਜ਼ੀਰੋ ਪੱਚੀ, ਅਠਾਨਵੇਂ ਤਿੰਨ ਸੌ ਇੱਕੀ ਤਿੰਨ ਜ਼ੀਰੋ ਪੱਚੀ।
ਠੀਕ, ਹੋਰ ਬੋਲ ਦੇ ਇੱਕ ਵਾਰੀ। ਐਡਰੈਸ?
ਸੰਘੇੜਾ।
ਠੀਕ ਹੈ, ਕਿੱਥੇ ਜੀ?
ਸੰਘੇੜਾ ਪਰਮਜੀਤ ਦੀ ਚੱਕੀ ਦੇ ਨਾਲ।
ਠੀਕ ਹੈ, ਲਓ ਵੀ ਪਰਮਜੀਤ ਚੱਕੀ ਦੇ ਨਾਲ ਮਸ਼ਹੂਰ ਹੋਊ ਬਾਈ। ਲਓ ਵੀ ਮਿੱਤਰੋ, ਸਾਰੇ ਟਰੈਕਟਰ ਤੁਹਾਨੂੰ ਦਿਖਾਤੇ। ਇਹ ਹੋਰ ਕਿਹੜੇ ਆ?
ਆ ਸਾਰੇ ਹੀ ਆਪਣੀ।
ਇਹਦਾ ਹੋ ਗਿਆ ਕੰਮ ਇਹਦਾ।
ਬਸ ਹੋਰ ਤਾਂ ਘਰੇ ਖੜੇ।
ਲਓ ਵੀ ਮਿੱਤਰੋ, ਤੁਹਾਨੂੰ ਹੋਰ ਹੁਣ ਇਹ ਟਰੈਕਟਰਾਂ ਦਾ ਇਹ ਨੰਬਰ ਹੈ ਜੀ। ਲਓ ਵੀ ਇਹ ਆਪਾਂ ਦਿਖਾਤੀ ਸੀ ਅਗਲੀ ਵੀਡੀਓ 'ਚ, ਉਧਰ ਦਿਖਾ ਕੇ ਲਿਆਉਣਾ ਹੁਣ। ਟਰੈਕਟਰ ਮੰਡੀ ਬਰਨਾਲਾ ਜੀ, ਟਰੈਕਟਰ ਹੀ ਟਰੈਕਟਰ ਹੈ, ਟਰੈਕਟਰ ਹੀ ਟਰੈਕਟਰ ਹੈ ਜੀ ਮੰਡੀ ਦੇ ਵਿੱਚ। ਦੇਖ ਸਕਦੇ ਹੋ ਟਰੈਕਟਰ ਹੋਰ ਵੀ ਦਿਖਾਉਣੇ। ਟਰੈਕਟਰ ਮੰਡੀ ਬਰਨਾਲਾ ਜੀ, ਦੇਖ ਸਕਦੇ ਹੋ ਜੀ ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ। ਲਓ ਵੀ ਕੁਰਸੀਆਂ ਕਰਸੀਆਂ ਪਈਆਂ ਨੇ, ਦੇਖੋ ਬਈ ਟਰੈਕਟਰ ਟਰੈਕਟਰ। ਇਹਨਾਂ ਦਾ ਨੰਬਰ ਤੁਹਾਨੂੰ ਅੱਡ ਦੇਵਾਂ ਬਈ, ਇਹ ਬਾਈਆਂ ਦਾ ਨੰਬਰ ਤੁਹਾਨੂੰ ਦੇਵਾਂਗੇ ਅੱਡ। ਟਰੈਕਟਰ ਬਹੁਤ ਜ਼ਿਆਦਾ ਆਏ ਵੇ, ਤੂੜੀਆਂ ਮਸ਼ੀਨਾਂ ਵੀ ਆਈਆਂ ਵੀਆਂ। ਅੱਜ ਤਾਂ ਕੰਮ ਓਕੇ ਹੈ ਰਿਪੋਰਟ, ਦੇਖ ਸਕਦੇ ਹੋ ਜੀ। ਕਿਵੇਂ ਬਾਈ ਸਿਆ ਕਾਇਮ? ਲਓ ਵੀ ਬਾਈ ਦਾ ਆਪਾਂ ਫੋਨ ਨੰਬਰ ਲੈਂਦੇ ਆ, ਫਿਰ ਆਪਾਂ ਜਿਹੜਾ ਟਰੈਕਟਰ ਦਿਖਾਵਾਂਗੇ। ਕਿੰਨਾ ਨੰਬਰ ਆ ਬਾਈ?
ਨੰਬਰ ਆਪਣਾ ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ।
ਠੀਕ ਹੈ ਜੀ, ਠੀਕ ਹੈ। ਕਿਹੜਾ ਪਿੰਡ ਹੈ ਵੀਰੇ?
ਫਰਵਾਹੀ ਹੈ ਜੀ।
ਫਰਵਾਹੀ। ਲਓ ਵੀ ਹੁਣ ਸਾਰੇ ਟਰੈਕਟਰ ਫਰਵਾਹੀ ਵਾਲਿਆਂ ਦੇ ਆਉਣਗੇ, ਪਹਿਲਾਂ ਆਏ ਸੀ ਸੰਘੇੜੇ ਵਾਲਿਆਂ ਦੇ।
ਹਾਂਜੀ,
ਠੀਕ ਹੈ ਜੀ। ਨਾਮ ਕੀ ਵੀਰੇ?
ਸਤਿੰਦਰ ਸਿੰਘ ਹੈ ਜੀ।
ਅੱਛਾ ਠੀਕ ਹੈ। ਕਿੰਨੇ ਟਰੈਕਟਰ ਹੁੰਦੇ ਆਪਣੇ ਕੋਲੇ?
ਆਪਣੇ ਕੋਲ ਸਵਰਾਜ ਹੈ ਜੀ ਅੱਠ ਸੌ ਪੰਜਾਹ।
ਅੱਛਾ ਸਵਰਾਜ, ਉਹ ਫੜਾ ਜਿਹੜਾ ਉਹਦੇ ਕੋਲ ਸਵਰਾਜ ਆ ਵੀ ਇਕੱਲਾ ਬਾਈ ਕੋਲੇ।
ਹਾਂਜੀ
ਠੀਕ ਹੈ, ਲੈ ਪਹਿਲਾਂ ਤੇਰਾ ਟਰੈਕਟਰ ਦਿਖਾਉਣੇ ਆ, ਇਹਦਾ ਟਰੈਕਟਰ ਦਿਖਾਉਣੇ ਪਹਿਲਾਂ ਬਾਈ ਦਾ। ਆਹੀ ਹੈ ਨਾ ਸਵਰਾਜ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਪੰਤਾਲੀ ਰੇਟ ਆ, ਫੁੱਲ ਟੌਪ ਮਾਡਲ ਆ, ਬਾਕੀ ਮੌਕੇ ਤੇ ਹੋ ਜੀ।
ਹਾਂਜੀ।
ਟਾਇਰ ਦੇਖੋ। ਲਓ ਵੀ, ਲਓ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ। ਲਓ ਵੀ ਵੀ ਕੇ ਟੀ ਦੇ ਟਾਇਰ। ਲਓ ਸੈਂਟਰ ਗੇਅਰ, ਟਰੈਕਟਰ ਸੋਹਣਾ ਜੀ, ਦੇਖ ਸਕਦੇ ਅੱਠ ਸੌ ਪਚਵੰਜਾ ਸਵਰਾਜ। ਇਹ ਸਵਰਾਜ ਵਾਲੇ ਦਾ ਨੰਬਰ ਸੀ ਬਈ ਇਕੱਲੇ ਦਾ, ਦੇਖ ਸਕਦੇ ਹੋ ਬਾਈ ਦਾ। ਇੱਕ ਇਧਰ ਆਈ ਜੌਂਡੀਅਰ, ਹੁਣ ਜੌਂਡੀਅਰ ਦੋ ਹਜ਼ਾਰ ਬਾਈ ਮਾਡਲ ਹੈ ਜੀ। ਦੇਖੋ ਜੀ, ਲੁੱਕ ਬਹੁਤ ਵਧੀਆ ਟਰੈਕਟਰ ਦੀ ਬਈ, ਵੀਡੀਓ ਸ਼ੇਅਰ ਕਰ ਦਿਓ। ਲਓ ਵੀ ਟਰੈਕਟਰ ਦੇਖੋ, ਟਾਇਰ ਦੇਖੋ ਬਹੁਤ ਵਧੀਆ ਪਏ ਨਵੇਂ। ਔਰ ਇਹਦਾ ਡਲਾ ਚੁਰੰਜਾ ਜ਼ੀਰੋ ਪੰਜ ਦੇਖ ਸਕਦੇ ਹੋ ਜੀ। ਸਾਈਡ ਗੀਅਰ ਹੈ, ਟਰੈਕਟਰ ਸੋਹਣਾ ਜੀ। ਲਓ ਜੀ ਮਿੱਤਰੋ, ਚੱਲਿਆ ਨਹੀਂ ਹੈਗਾ ਟਰੈਕਟਰ ਵਾਲਾ, ਦੇਖ ਸਕਦੇ ਹੋ। ਉਵੇਂ ਜੋਕਰ ਪਿਆ ਰੰਗ ਹਲੇ। ਇਹ ਵੀ ਆਈ ਫੋਰ ਆ ਜੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਵੀਰ ਮੈਂ ਲੱਗੇ ਜੀ। ਸੋਲਾਂ ਨੌ ਤੀਹ ਦੇ ਟਾਇਰ ਆ ਜੀ ਇਹਦੇ, ਸੋਲਾਂ ਨੌ ਤੀਹ ਦੇ, ਥੋੜ੍ਹੇ ਜਿਹੇ ਵੱਡੇ ਆ ਦੂਜਿਆਂ ਨੂੰ ਜੀ। ਦੇਖ ਸਕਦੇ ਹੋ ਟਰੈਕਟਰ ਡੀਜੇ ਡੂਜੇ ਲੱਗੇ ਆ ਜੀ ਟਰੈਕਟਰ ਦੇ। ਵੀਡੀਓ ਸ਼ੇਅਰ ਕਰਿਓ ਬਾਈ, ਲਾਈਕ ਕਰੋ ਆਪਣੀ YouTube channel farmer king ਨਾਟ ਗਿਆਰਾਂ। ਦੇਖੋ ਵੀ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਘੈਂਟ ਹੈ। ਲਓ ਜੀ ਮਿੱਤਰੋ, ਤਿੰਨ ਸਿਲੰਡਰ ਹੈ ਟਰੈਕਟਰ, ਦੇਖੋ ਪੂਰਾ ਵਧੀਆ, ਤਿੰਨ ਸਿਲੰਡਰ ਟਰੈਕਟਰ, ਪਾਵਰ ਸਟੀਅਰਿੰਗ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਘੈਂਟ ਹੈ ਜੀ ਕੰਮ ਇਹ। ਬਾਕੀ ਮੌਕੇ ਤੇ ਤੁਸੀਂ ਬਾਈ ਮਾਡਲ ਹੈ, ਨੌ ਲੱਖ ਰੁਪਏ ਰੇਟ। ਸਵਰਾਜ ਹੋਰ ਆ ਗਿਆ ਜੀ ਇੱਕ, ਪੀ ਵੀ ਤੇਰਾਂ ਨੌ ਅਠਾਨਵੇਂ ਤਰਾਨਵੇਂ, ਦੋ ਹਜ਼ਾਰ ਛੇ ਮਾਡਲ ਹੈ, ਤਿੰਨ ਸੱਤਰ ਦਾ ਬਈ ਟਰੈਕਟਰ ਇਹ। ਮਗਾੜ ਲੱਗੇ ਆ, ਦੇਖ ਸਕਦੇ ਹੋ ਟਰੈਕਟਰ ਸੋਹਣਾ। ਲਓ ਜੀ ਮਿੱਤਰੋ, ਚੱਕੋ ਕਰਾਂ ਟਰੈਕਟਰ, ਬਹੁਤ ਹੀ ਵਧੀਆ ਅੱਛਾ ਟਰੈਕਟਰ ਹੈ, ਸੈਂਟਰ ਗੇਅਰ ਹੈ ਜੀ। ਦੇਖ ਲਓ ਵੀ ਟਰੈਕਟਰ ਘੈਂਟ ਆ ਕੰਮ। ਲਓ ਪਾਵਰ ਸਟੀਅਰਿੰਗ ਹੈ ਜੀ, ਮੁੜਮਾ ਹਿੱਸਾ ਪਾਵਰ ਸਟੀਅਰਿੰਗ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਸੋਹਣਾ ਜੀ। ਡੈਕ ਡੁੱਕ ਲੱਗਿਆ, ਛਾਤਰੀ ਲੱਗੀ ਹੈ, ਸਾਰਾ ਕੁਝ ਲੱਗਿਆ ਜੀ ਟਰੈਕਟਰ 'ਤੇ। ਮੀਟਰ ਮੂਟਰ ਚੈੱਕ ਕਰ ਲਓ ਜੀ, ਵਧੀਆ ਪਏ ਆ। ਲਓ ਜੀ, ਵਧੀਆ ਪਿਆ ਜੀ ਟਰੈਕਟਰ। ਮੂਹਰੇ ਵਾਲੇ ਛੇੜੀ ਲਾਈਟ ਲੱਗੀ ਵੀ ਆ। ਲਓ ਮਿੱਤਰੋ, ਫਾਰਮ ਟਰੱਕ ਸੱਠ ਪਚਵੰਜਾ ਖੜਾ ਜੀ, ਸੱਠ ਪਚਵੰਜਾ ਫਾਰਮ ਟਰੱਕ ਸੱਠ ਪਚਵੰਜਾ ਜੀ। ਚੌਦਾਂ ਨੌ ਅਠਾਈ ਦੇ ਟਾਇਰ ਹੈ, ਚਾਰ ਸਿਲੰਡਰ। ਦੇਖੋ ਜੀ, ਪਾਵਰ ਸਟੀਅਰਿੰਗ ਹੈ, ਵਧੀਆ ਟਰੈਕਟਰ ਹੈ ਜੀ। ਪੀ ਵੀ ਗਿਆਰਾਂ ਚ ਹੈ।
ਗਿਆਰਾਂ ਜੀ ਗਿਆਰਾਂ।
ਹੂੰ ਸੋਲਾਂ ਮਾਡਲ ਹੈ, ਚਾਰ ਲੱਖ ਪਚਵੰਜਾ ਰੇਟ ਆ, ਬਾਕੀ ਮੌਕੇ ਤੇ ਹੋਊ।
ਪਲੇਟਾਂ ਪਲੂਟਾਂ ਲੱਗੀਆਂ। ਟਰੈਕਟਰ ਬਹੁਤ ਓਰੀਜਨਲ ਹੈ।
ਅੱਛਾ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਪੁੱਛੋ ਮੰਡੀ ਹੈ।
ਭੁੱਚੋ ਮੰਡੀ ਤੋਂ ਆਇਆ ਬਾਈ ਸਪੈਸ਼ਲ ਟਰੈਕਟਰ ਲੈ ਕੇ, ਦੇਖ ਸਕਦੇ ਹੋ ਜੀ।
ਆਹ ਆਪਣੇ ਖੜੇ ਤਿੰਨ।
ਠੀਕ ਹੈ ਜੀ, ਤਿੰਨ ਟਰੈਕਟਰ ਇਹਨਾਂ ਦੇ ਬਾਈਆਂ ਦੇ, ਭੁੱਚੋ ਮੰਡੀ ਵਾਲਿਆਂ ਦੇ। ਦੇਖੋ ਜੀ, ਸੱਠ ਪਚਵੰਜਾ ਸੈਂਟਰ ਗੇਅਰ ਹੈ ਜੀ। ਦੇਖੋ ਜੀ ਮਿੱਤਰੋ, ਸੱਠ ਪਚਵੰਜਾ ਸੈਂਟਰ ਗੇਅਰ ਹੈ। ਮਾਡਲ ਆਪਾਂ ਦੇਖਦੇ ਹਾਂ ਕਿੰਨਾ ਟਰੈਕਟਰ, ਮਾਡਲ ਆਪਾਂ ਦੇਖਾਂਗੇ ਕਿੰਨਾ। ਸੋਲਾਂ ਮਾਡਲ ਹੈ, ਚਾਰ ਪਚਵੰਜਾ। ਲਓ ਵੀਡੀਓ ਦੇਖੋ ਜੀ। ਲੈ ਵੀ ਹੋਰ ਤੁਹਾਨੂੰ ਟਰੈਕਟਰ ਹੁਣ ਇੱਕ ਮੈਸੀ, ਮੈਸੀ ਫੇਰ ਦਿਖਾਵਾਂਗੇ ਬਈ ਮੈਸੀ। ਆਹ ਤਾਂ ਹੁਣ ਨਿਊ ਹਾਲੈਂਡ ਦੋ ਹਜ਼ਾਰ ਬਾਈ ਮਾਡਲ, ਸੱਤ ਪਚਾਸੀ ਦਾ ਜੀ। ਟਰੈਕਟਰ ਦੇਖੋ ਜੀ, ਬਹੁਤ ਅੱਛਾ ਟਰੈਕਟਰ ਹੈ। ਸੱਤੀ ਤੀਹ ਜੀ, ਸੱਤੀ ਤੀਹ ਨਿਊ ਹਾਲੈਂਡ। ਦੇਖੋ ਜੀ, ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ ਇਹਦੇ, ਐਮ ਆਰ ਐਫ ਦੇ ਪਏ ਵੇ। ਮਗਰਲਾ ਦੇਖੋ ਜੀ, ਮਗਰਲੀ ਸਾਈਡ ਟਰੈਕਟਰ ਦੀ, ਵਧੀਆ ਟਰੈਕਟਰ ਹੈ ਜੀ। ਤੇ ਮਿੱਤਰੋ, ਨਿਊ ਹਾਲੈਂਡ agriculture ਦੇਖੋ ਜੀ ਟਰੈਕਟਰ, ਵਧੀਆ ਟਰੈਕਟਰ ਹੈ ਜੀ, ਸੱਤੀ ਤੀਹ ਦੇਖ ਸਕਦੇ ਹੋ ਜੀ। ਬਾਈ ਮਾਡਲ, ਸੱਤ ਪਚਾਸੀ ਦਾ ਜੀ, ਕਾਲ ਸਹਾਈ। ਟਰੈਕਟਰ ਦੇਖੋ ਜੀ ਸੋਹਣਾ, ਛਾਤਰੀ ਲੱਗੀ ਹੈ, ਕਿਆ ਬਾਤਾਂ ਨਹੀਂ, ਛੱਡ ਗਈ। ਦੇਖ ਸਕਦੇ ਹੋ ਜੀ ਟਰੈਕਟਰ ਚੰਗਾ ਟਰੈਕਟਰ ਹੈ ਜੀ। ਦੇਖੋ ਵੀ ਮਰਮ ਵਧੀਆ ਪਏ ਟਰੈਕਟਰ ਦੇ। ਲਓ ਜੀ ਮਿੱਤਰੋ, ਇੱਕ ਟਰੈਕਟਰ ਹੋਰ ਆ ਗਿਆ ਜੀ, ਸੱਠ ਪਚਵੰਜਾ ਦੇਖ ਸਕਦੇ ਹੋ ਜੀ। ਬਹੁਤ ਸਜਾਇਆ ਹੋਇਆ ਟਰੈਕਟਰ, ਛਾਤਰੀ ਲੱਗੀ ਹੈ, ਟਾਇਰ ਵੱਡੇ ਆ ਜੀ ਮਗਰਲੇ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ ਟਰੈਕਟਰ ਸਾਈਡ ਗੇਅਰ ਹੈ ਜੀ ਤੇ ਬੰਪਰ ਮੂਹਰੇ ਲੱਗਿਆ ਹੋਇਆ, ਪੂਰਾ ਵਧੀਆ ਬੰਪਰ ਲੱਗਿਆ ਹੋਇਆ ਜੀ ਟਰੈਕਟਰ ਦੇ। ਸੋਹਣਾ ਟਰੈਕਟਰ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਅੱਸੀ ਪੁਆਇੰਟ ਰੇਟ ਹੈ ਜੀ। ਵੀਹ ਮਾਡਲ ਹੈ, ਅੱਸੀ ਪੁਆਇੰਟ ਰੇਟ ਹੈ। ਮਰਗਾਟ ਮੂਹਰੇ ਲੱਗੇ ਜੀ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਲਓ ਵੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ, ਲਾਈਕ ਜੀ। ਲਓ ਵੀ ਮਿੱਤਰੋ, ਟਰੈਕਟਰ ਹੋਰ ਆ ਗਿਆ ਜੀ। ਗੁੱਡੀਅਰ ਦੇ ਟਾਇਰ ਹੈ ਜੀ ਇਹਦੇ, ਦੇਖ ਸਕਦੇ ਹੋ, ਤੇਰਾਂ ਸੌ ਅਠਾਈ ਦੇ। ਤੇ ਮਿੱਤਰੋ, ਸੱਠ ਦਾ ਫਾਰਮ ਟਰੈਕ ਹੈ, ਦੇਖ ਸਕਦੇ ਹੋ। ਨੌ ਮਾਡਲ ਹੈ, ਡਬਲ ਕਲੱਚ ਹੈ, ਫਾਰਮ ਟਰੈਕ ਦੇਖ ਸਕਦੇ ਹੋ। ਵਧੀਆ ਟਰੈਕਟਰ ਹੈ ਜੀ, ਕਿਸੇ ਨੇ ਲੈਣਾ। ਪਾਵਰ ਸਟੀਅਰਿੰਗ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ ਇਹ। ਹੁਣ ਟਰੈਕਟਰ ਵਧੀਆ ਹੀ ਸੋਹਣਾ ਪਿਆ। ਲਓ ਵੀ ਇੱਕ ਆ ਗਿਆ ਸੋਨਾਲੀਕਾ ਨੜਿਨਵੇਂ ਮਾਡਲ, ਇੱਕ ਬਿਆਸੀ ਦਾ। ਸੋਨਾਲੀਕਾ ਨੜਿਨਵੇਂ ਮਾਡਲ, ਇੱਕ ਬਿਆਸੀ ਦਾ। ਟਰੈਕਟਰ ਵਧੀਆ ਜੀ, ਟਾਇਰ ਵਧੀਆ। ਦੇਖ ਸਕਦੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਓ ਇੱਕ ਮੈਸੀ ਖੜਾ ਹੈ, ਤੇਈ ਮਾਡਲ, ਰੇਟ ਤਿੰਨ ਪਚਾਸੀ, ਬਹੱਤਰ ਪੈਂਤੀ ਡੀ ਆਈ। ਟਰੈਕਟਰ ਵਧੀਆ ਜੀ ਮੈਸੀ ਦਾ। ਦੇਖ ਸਕਦੇ।
ਦੋ ਹਜ਼ਾਰ ਤੇਈ, ਪੀ ਵੀ ਉਨੱਤੀ ਹਜ਼ਾਰ ਤਿੰਨ ਪਚਾਸੀ।
ਕਰਨ ਲੱਗ ਗਏ ਕੋਈ, ਇਹ ਪਤਾ ਨਹੀਂ ਕੀ ਸ਼ੋਅ ਕਰਨੀ ਪੈਂਦੀ ਆ, ਉਹ ਆਨਲਾਈਨ ਕਰਨੀ ਪੈਂਦੀ ਆ।
ਪਾਵਰ ਹੈਗੀ ਜੀ, ਟਰੈਕਟਰ ਸੋਹਣਾ ਜੀ।
ਹਾਂ, ਪਹਿਲਾਂ ਉਹ ਕਰਾਉਣੀ ਪੈਂਦੀ ਆ ਫੇਰ।
ਲਓ ਮਿੱਤਰੋ,
ਉਹੀ ਇਹਦਾ ਸੀਗਾ, ਇਹੀ ਪੰਗਾ ਇਹਦਾ ਸੀ। ਹੁਣ ਉਹ ਕਰਾ, ਉਹ ਤਾਂ ਲੱਗ ਗਿਆ ਆਨਲਾਈਨ ਇਹ ਜਮਾ। ਹੁਣ ਐਨ ਓ ਸੀ ਅਪਲਾਈ ਕੀਤੀ ਹੋਈ ਆ।
ਲਓ ਵੀ ਮਿੱਤਰੋ, ਟਰੈਕਟਰ ਮੰਡੀ ਬਰਨਾਲਾ ਸੀ ਇਹ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ ਫੋਨ ਨੰਬਰ ਹੈ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਠੀਕ ਹੈ ਜੀ। ਤੁਹਾਨੂੰ ਮੰਡੀ ਵਾਲੇ ਬਾਈ ਦਾ ਟਰੈਕਟਰ ਦੇਵਾਂਗੇ, ਆਹ ਟਰੈਕਟਰ ਦੇਵਾਂਗੇ, ਸੌਰੀ, ਫੋਨ ਨੰਬਰ ਦੇਵਾਂਗੇ ਜੇ ਹੋਇਆ ਇੱਥੇ। ਤੇ ਇਹਦਾ ਕਾਰਡ ਕੂਡ ਪਿਆ ਹੋਊ। ਨੰਬਰ ਹੈਗਾ ਬਾਈ ਮੰਡੀ ਵਾਲੇ ਦਾ ਕਿਹੜਾ? ਲਓ ਵੀ, ਉਹ ਨੰਬਰ ਆਪਾਂ ਬੁਲਾਉਣੇ ਬਾਈ ਦਾ। ਉਹ ਨੰਬਰ ਬੋਲੀ ਬਾਈ ਮਾੜਾ ਜਿਹਾ ਉਹਦਾ।
ਇਹਦੇ ਵਾਲਾ ਹੈਗਾ ਮੁੰਡੇ ਵਾਲਾ।
ਬੋਲੋ ਜੀ ਨੰਬਰ ਮਾੜਾ ਜਿਹਾ।
ਬੋਲਿਆ ਉਹਨੂੰ ਪਹਿਲਾਂ।
ਬੋਲੇ ਹੋਰ ਬੋਲ ਇੱਕ ਵਾਰੀ, ਫਿਰ ਇਹਨੂੰ ਬਾਈਆਂ ਨੂੰ ਦੱਸ ਦੀ। ਲਓ ਵੀ ਆਹ ਬਾਈ ਤੋਂ ਨੰਬਰ ਲੈ ਸਕਦੇ ਹੋ ਜੀ। ਟਰੈਕਟਰ ਜਿਹੜੇ ਆ ਦਿਖਾਇਆ ਹੁਣ ਅੱਠ ਦਸ। ਬੋਲੀ ਬਾਈ।
ਸਤਾਨਵੇਂ ਅੱਠ ਸੌ ਦਸ ਜੀ, ਅਠਾਰਾਂ ਪੰਜ ਸੌ ਚੌਦਾਂ।
ਠੀਕ ਹੈ, ਆਹ ਨੰਬਰ ਹੈ ਜੀ, ਟਰੈਕਟਰ ਮੰਡੀ ਬਰਨਾਲਾ।
ਸਾਰੀ ਮੰਡੀ ਦਿੱਤੀ ਓਏ ਤੈਨੂੰ ਆਪਣੀ ਅੱਜ ਗੋਲੂ।
ਵੀਡੀਓ ਕਰ ਦਿਓ ਸ਼ੇਅਰ ਜੀ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ। YouTube channel ਜੀ ਫਾਰਮਰ ਕਿੰਗ ਉਨਾਹਠ ਗਿਆਰਾਂ। ਓਕੇ ਬਾਈ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਵੀਡੀਓ ਸ਼ੇਅਰ ਕਰ ਦਿਓ ਜੀ। Okay bro.